ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਬੜੇ ਵੀਰਾਂ ਦੇ ਫੋਨ ਮੈਸੇਜ ਆਉਂਦੇ, ਕਹਿੰਦੇ ਆਲੂ ਵਾਲੀ ਵੀਡੀਓ ਨਹੀਂ ਪਾਈ ਵੀ ਆਲੂ ਦੀ ਪਟਾਈ ਦੀ ਕੋਈ। ਪਹਿਲਾਂ ਵਾਲੇ ਆਲੂ ਉਧਰ ਵਾਲੇ ਆਪਾਂ ਪੱਟ ਲਏ ਤੀ, ਤੇ ਉਹ ਪਹਿਲਾਂ ਸ਼ੁਰੂ 'ਚ ਪੱਟ ਲਏ ਤੀ ਕੱਚੇ, ਜਦ ਮਤਲਬ ਨਾਲੇ ਰੇਟ ਵਧੀਆ ਤੀ। ਚਲੋ ਜਿਹੋ ਜਿਹਾ ਹੁਣ ਰੇਟ ਘੱਟ ਜਾਂਦਾ, ਉਹੋ ਜਿਹਾ ਨਿਕਾਲ ਵੱਧ ਜਾਂਦਾ ਆ। ਤੇ ਅੱਜ ਵੀ ਪਟਾਈ ਲਾਈ ਆ ਤੇ ਸੱਤਾ ਪਾ ਲੱਗਿਆ ਹੁਣ ਆਲੂ ਪੱਟਣ। ਇੱਧਰ ਰਾਣੀ ਸੁੰਦਰਾ ਖੜੀ ਆ ਆਪਣੀ ਕਾਲੀ ਘੋੜੀ। ਦਿਖਾਉਣਾ ਫਿਰ ਤੁਹਾਨੂੰ ਨਿਕਾਲ ਕਿਵੇਂ ਆ। ਦੇਖੋ ਘੈਂਟ ਲੱਗਦੀ ਗੱਡੀ ਆਪਣੀ, ਸੁੰਦਰ ਹੈ। ਦੇਖੋ ਆਹ ਨਿਕਾਲ ਪੂਰਾ ਟੌਪ ਆ। ਦੇਖੋ ਆਉਂਦਾ ਆਲੂ ਤੇ ਆਲੂ ਐ ਸਵਾਦ ਆਉਂਦਾ। ਪਹਿਲਾਂ ਵਾਲਿਆਂ ਦਾ ਜਿਹੜੀ ਨਿਕਾਲ ਘੱਟ ਤੀ, ਉਹ ਰੇਟ ਵੱਧ ਲੱਗ ਗਏ ਤੀ, ਉਹ ਗਏ ਤੀ ਆਪਣੇ 16 ਰੁਪਈਏ ਨੂੰ। ਇਹ ਹੁਣ ਮੇਰੇ ਖਿਆਲ 'ਚ 10, 10.5 ਇੱਥੇ ਇੱਕ ਰੇਟ ਚੱਲ ਰਿਹਾ। ਬਾਕੀ ਬਾਈ ਆ ਰਿਹਾ, ਉਹਦੇ ਨਾਲ ਕਰਾਂਗੇ ਗੱਲਬਾਤ ਵੀ ਕੀ ਰੇਟ ਚੱਲਦਾ, ਕੀ ਸਿਸਟਮ ਆ, ਦੇਖਣ ਆਊ ਨਾਲੇ ਬਾਈ।
ਇੱਧਰਲੇ ਪਾਸੇ ਹੀ ਚੱਕ ਲੈਣ ਕਰ, ਇੱਧਰਲੇ ਪਾਸੇ।
ਦੇਖੋ ਫਿਰ ਗੁੱਲੀ ਡੰਡਾ ਬਹੁਤ ਹੋ ਜਾਂਦਾ ਯਾਰ ਵਿੱਚ ਵਿੱਚ, ਉਹ ਬੜਾ ਸਵਾਦ ਖਰਾਬ ਕਰਦਾ ਗੁੱਲੀ ਡੰਡਾ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ? ਵਧੀਆ ਨਿਕਲ ਰਿਹਾ ਆਲੂ ਆਪਣਾ?
Okay report.
ਹਾਂ, ਕਿਹੜਾ ਵੀ ਆ ਇਹ?
LR।
LR। Okay report ਆ ਮਿੱਤਰੋ, ਕੰਮ ਪੂਰਾ ਜੰਗੀ ਪੱਧਰ ਤੇ ਆ। ਇੱਧਰ ਬੰਦੇ ਆਪਣੇ ਚੋਬਰ ਹੋਰ ਵੀ ਆ ਗਏ। ਤੇ ਬਕਸੇ ਤੇ ਲਾਈ ਹੋਈ ਆਪਾਂ ਸੰਤਾਂ ਦੀ ਫੋਟੋ। ਤੁਹਾਨੂੰ ਪਤਾ ਸਾਰੀਆਂ ਚੀਜ਼ਾਂ ਦੀ ਆਪਣੇ ਸੰਤਾਂ ਦੀ ਫੋਟੋ ਆ। ਲਓ ਵੀ ਮਿੱਤਰੋ, ਭਰ ਲਈ ਟਰਾਲੀ ਤੇ ਹੁਣ ਕੱਢਾਂਗੇ। ਤੇ ਅੱਜ ਤੁਹਾਨੂੰ 52 10 ਦੇ ਵੀ ਦਰਸ਼ਨ ਕਰਾ ਦਿੰਦੇ ਆ ਬੜੇ ਸਮੇਂ ਬਾਅਦ। ਚੀਜ਼ ਹੈ ਤਾਂ ਚੀਜ਼। ਤੇ ਉਧਰ ਲਾਤਾ ਮਹਿੰਦਰਾ ਪਟਾਈ ਤੇ। ਹਾਂ ਸੌਖਾ ਹੋਣਾ 60 ਗੈਲ ਵਾਲੀ ਟਰਾਲੀ।
ਕਹਿੰਦੇ ਵੀ ਇੱਕ ਤਾਂ ਖੁੱਡ ਮਿੱਧ ਦਾ ਬਹੁਤ ਪੁੱਠੇ ਕੰਮ, ਤੁਹਾਨੂੰ ਪਤਾ ਬੰਦਿਆਂ ਦੇ ਆਉਣੇ, ਇਹਦਾ ਨਜ਼ਾਰਾ ਹੀ ਪ੍ਰੈਸ਼ਰ ਦੀ। ਚਲੋ ਹੁਣ ਉਹਦੇ ਨਾਲ ਪੱਟ ਰਹੇ ਹਾਂ, ਕੋਈ ਨਹੀਂ। ਕਿੰਨੇ ਹੋ ਗਏ ਸੱਤੇ ਗੱਟੇ ਚ?
ਇਹ ਤੇ 250 ਪਾਉਣਾ,
250। ਕਿੰਨੇ ਹੋ ਗਏ ਹੁਣ?
225 ਹੋ ਗਿਆ।
225 ਹੋ ਗਿਆ, 25 ਗੱਟੇ ਹੋਰ ਪਾਉਣੇ।
25 ਪੈ ਜਾਣਗੇ।
ਹਾਂ, ਤੇ ਡਾਲੇ ਤੇ,
ਹਾਂ, ਪਰ ਡਾਲੇ ਤੇ ਆ ਜਾਣਗੇ।
ਡਾਲੇ ਤੇ ਇਹ ਵੀ ਥੱਥੇ ਵਾਲੇ ਕੰਮ ਕਰਦਾ।
ਥੱਥਾ ਦਦ ਡਾਲੇ ਤੇ।
ਡਾਲੇ ਤੇ, ਡਾਲੇ ਤੇ।
ਹਾਂ, ਤਰੋ ਦੀ ਆਦੇ ਤਰੋ।
ਤੇ ਇੱਕ ਅੱਜ ਬਾਈ ਦਾ ਕਮੈਂਟ ਆਇਆ ਦੀ ਖਾਨੀ ਕੀ ਕਿਹਾ ਦੀ ਉਹਨੇ, ਪਤਾ ਨਹੀਂ ਲੱਗਿਆ ਮੈਨੂੰ ਰੀਲ ਤੇ ਹੀ।
ਹਾਂ ਹਾਂ
ਤੇ ਮਿੱਤਰੋ ਤੁਹਾਨੂੰ ਦੱਸਦੇ ਆਪਾਂ, ਦੇਖੋ ਝੂਠ ਬੋਲਣ ਵਾਲੇ ਤਾਂ ਆਪਾਂ ਬੰਦੇ ਹੈ ਨਹੀਂ, ਨਾ ਕਦੇ ਬੋਲੇ ਆ, ਠੀਕ ਆ, ਨਾ ਆਪਾਂ ਨੂੰ ਦੇਖ ਝੂਠ ਬੋਲ ਕੇ ਨਾ ਕੁਛ ਤੁਹਾਨੂੰ ਮਿਲਣਾ ਨਾ ਸਾਨੂੰ ਮਿਲਣਾ, ਠੀਕ ਆ।
ਹਾਂ ਹਾਂ ਹਾਂ
ਜਿਹੜਾ ਦਾ ਆਲੂ ਆਪਾਂ ਨੇ ਪੱਟਿਆ ਸੀਗਾ 85 ਦਿਨ ਤੇ, ਉਹਦਾ ਆਪਣਾ ਨਿਕਲਦੀ 82 ਕੁਆਂਟਲ ਦਾ, ਠੀਕ ਆ।
ਹਾਂ, ਠੀਕ ਹੈ।
ਜਿਹੜਾ ਆਲੂ ਪੱਟਿਆ ਦੀ ਆਪਾਂ ਨੇ 90 ਦਿਨ ਤੇ, ਉਹ ਆਪਣਾ ਨਿਕਲਿਆ ਦੀ 95 ਕੁਆਂਟਲ ਦਾ, ਠੀਕ ਆ।
ਹਾਂ ਹਾਂ, ਉਹ ਚੁੱਪ ਕਰ ਜਾ।
ਜਿਹੜਾ ਆਪਾਂ ਨੇ ਜਿਹੜੇ 2 ਕਿੱਲੇ ਬਾਅਦ ਚ ਪੱਟੇ ਨੇ, ਉਹ ਆਪਣਾ 95 ਕੁਆਂਟਲ ਦਾ ਨਿਕਲਿਆ ਦੀ।
ਹਾਂ ਹਾਂ
ਤੇ ਜਿਹੜੇ ਦੀ ਅੱਜ ਆਹ ਪਟਾਈ ਚੱਲ ਰਹੀ ਆ, ਇਹ ਤਕਰੀਬਨ ਆਪਾਂ ਨੇ 95 96 ਦਿਨ ਤੇ ਇਹਦੇ ਤੇ ਸਪਰੇਅ ਕਰਤੀ ਤੀ ਗ੍ਰਾਮੋਸੋਨ। 10 ਦਿਨ ਆਪਾਂ ਬਾਅਦ ਇਹਨੂੰ ਪੱਟ ਰਹੇ ਹਾਂ, 105 ਦਿਨ ਹੋ ਗਏ ਇਹਨੂੰ ਲੱਗੇ ਨੂੰ।
ਹਾਂ,
ਤੇ ਜਿਹੜਾ ਇਹ ਆਲੂ ਦਾ ਝਾੜਾ ਤਕਰੀਬਨ ਹੁਣ ਜਿਹੜੇ ਹਿਸਾਬ ਨਾਲ ਆਪਾਂ ਨੂੰ ਖੇਤ ਦੇ ਹਿਸਾਬ ਨਾਲ ਤਾਂ ਲੱਗ ਰਿਹਾ ਵੀ ਇਹ 240 45 ਗੱਟੇ ਕਿੱਲੇ ਦੇ ਆਉਣਗੇ।
ਹੂੰ
ਇਹ 1 ਕਿੱਲਾ ਖੇਤ ਆ, ਮੂਹਰੇ ਗੱਟੇ ਹਜੇ ਪਏ ਨੇ, ਤੇ 1 ਕਿੱਲੇ ਚੋਂ ਭਰ ਗਈ ਮਤਲਬ ਟਰਾਲੀ ਇਹ।
ਹੂੰ, ਬਿਲਕੁਲ।
ਤੇ ਝਾੜ ਸੋਹਣਾ ਏ, ਮੰਨ ਕੇ ਚਲੋ ਵੀ ਊਂ ਚਲੋ ਇਹ ਖੇਤ 'ਚ ਪਹਿਲੀ ਵਾਰ ਆਲੂ ਲੱਗਿਆ ਕਿਉਂ ਗੁੱਲੀ ਡੰਡਾ ਬਹੁਤ ਜ਼ਿਆਦੇ ਤੀ। ਤੇ ਕੁਛ ਮਿੱਤਰੋ ਸਾਡਾ ਕੰਮ ਥੋੜਾ ਜਿਹਾ ਨਵੇਂ ਕਰਕੇ, ਕੁਛ ਘਰ ਦਾ ਸੀਡ ਤੀ ਜਿਹੜਾ ਉਹ ਘੱਟ ਤੀ, ਸੀਡ ਲੈਣ ਕਰਕੇ, ਕਿਉਂ ਤੁਹਾਨੂੰ ਪਤਾ ਹੀ ਆ ਸੀਡ ਮਾੜਾ ਤੀ ਥੋੜਾ ਜਿਹਾ, ਉਹਦੇ ਕਰਕੇ ਵੀ ਸਾਡਾ ਥੋੜਾ ਜਿਹਾ ਝਾੜ 'ਚ ਦਿੱਕਤ ਆਈ ਹੈ।
ਹਾਂ ਹੂੰ ਹੂੰ, ਹਾਂ, ਗਾਹਾਂ ਨੂੰ ਸੀਡ ਵਧੀਆ।
ਗਾਹਾਂ ਨੂੰ ਆਪਣਾ ਸੀਡ ਸਾਡਾ ਲਾਇਆ ਹੋਇਆ, ਉਹ ਸੀਡ ਆਪਾਂ ਬੇਲਾਂ ਵਢਾਈਆਂ ਹੋਈਆਂ ਨੇ, ਉਹ ਸੀਡ ਰੱਖਾਂਗੇ ਗਾਹਾਂ ਨੂੰ, ਪੂਰੀ ਟੌਪ ਕੁਆਲਿਟੀ ਦਾ ਕੰਮ ਕਰਨਾ ਐਨ ਪੂਰਾ ਸਿਰਾ।
ਹਾਂ ਹਾਂ, ਸੀਡ ਵੀ ਤਿਆਰ ਕਰ,
ਨਾਲੇ ਐਤਕੀ ਸਾਨੂੰ ਤਜਰਬਾ ਹੀ ਆਇਆ ਥੋੜਾ ਜਿਹਾ।
ਹਾਂ, ਕਿਉਂ ਇੱਕ ਸਾਲ ਆਪਾਂ ਨੇ ਆਲੂ ਲਾਏ ਤੇ ਆਪਣੇ ਮੀਂਹ ਚ ਆ ਗਏ ਤੇ ਪਿਛਲੇ ਸਾਲ ਆਪਣੇ ਹੈਗੇ ਤੇ 5 ਕਿੱਲੇ, ਪਿਛਲੇ ਸਾਲ ਆਪਾਂ ਨੇ ਸਾਰਾ ਹੀ ਕੱਚਾ ਪੱਟਿਆ ਸੀਗਾ।
ਹਾਂ, ਸੀਡ ਵੀ ਤਿਆਰ ਕਰਾਂਗੇ ਗਾਹਾਂ ਨੂੰ ਆਪਾਂ। ਹਾਂ ਹੂੰ ਹੂੰ,
ਐਤਕੀ ਫਿਰ ਆਪਾਂ ਨੇ ਥੋੜਾ ਜਿਹਾ ਸ਼ਡਿਊਲ ਬਣਾ ਕੇ ਚੱਲੇ ਆਪਾਂ, 7 5 ਕਿੱਲੇ ਪਹਿਲਾਂ ਪੱਟ ਲਏ, 2 ਫੇਰ ਪੱਟ ਲਏ, ਹੁਣ ਆਪਾਂ ਇਹ 6 ਕਿੱਲਿਆਂ ਦੀ ਪੱਕੀ ਪਟਾਈ ਲਾ ਰਹੇ ਹਾਂ ਜਮਾਂ ਹੀ।
ਹਾਂ ਹਾਂ ਹਾਂ, ਚਲੋ ਆਜੋ। ਆਪਾਂ 60 ਦੇ ਟਾਇਰ ਬਦਲ ਲੈਨੇ ਮਿੱਤਰੋ, ਮਗਰਲੇ ਰੇਡੀਅਲ ਪਾਉਣੇ ਆ। ਮੂਹਰਲੇ ਦੱਸੋ ਵੀ ਆਪਾਂ 1016 ਦੇ ਪਾਈਏ ਕਿ 916 ਦੇ?
ਕੰਮ ਖੇਤੀ 'ਚ ਲੈਣਾ ਆਪਾਂ ਨੇ, ਸਾਲਾ ਬਣਿਆ 1016 ਦੇ।
ਸੜਕਾਂ ਤੇ ਨਹੀਂ ਲੈਣਾ ਸਾਲਿਆ।
ਕੋਈ ਨਹੀਂ, ਫੇਰ ਕੀ ਆ, ਉਹਨਾਂ ਨਾਲ ਕਿਹੜਾ ਖੇਤੀ ਨਹੀਂ ਹੁੰਦੀ ਹੈਗੀ। ਤੇ ਉਧਰ ਪਟਾਈ ਚੱਲ ਰਹੀ ਆ ਯੋਰਾਂ ਸ਼ੋਰਾਂ ਤੇ, ਕੰਮ ਕਾਰ ਬੜੇ ਉਲਝੇ ਹੋਏ ਆ। ਮਟਰਾਂ ਦੀ ਤੜਾਈ ਵੀ ਚੱਲਦੀ ਆ, ਮੱਕੀ ਵੀ ਭਰੀ ਅੱਜ।
ਚੱਲ ਬਈ ਖਿੱਚ।
ਸੱਤੇ ਖਿੱਚ ਲਾ, ਖਿੱਚ ਲਾ ਕੰਮ, ਨਹੀਂ ਟਾਇਰ ਵਾਲੀ ਮਿੱਟੀ ਦੇ ਆ ਕੇ ਅੜੂ ਟਰਾਲੀ। ਖਿੱਚ ਲਈ ਹੁਣ, ਖਿੱਚਦਾ ਇੱਕੋ ਲਖਤ ਕਰਤਾ ਕੰਮ। ਜਿੱਥੇ ਟਾਇਰ ਵਾਲੀ ਮਿੱਟੀ ਆ ਜਾਂ ਟਰੈਕਟਰ ਸਲਿੱਪ ਮਾਰ ਕੇ ਤੁਰਦਾ, ਉੱਥੇ ਆ ਕੇ ਰੁਕ ਜਾਂਦੀ। ਕੇਰਾਂ ਬੈਕ ਕਰ ਲਾ। ਲਓ ਜੀ ਸੱਤੇ, ਟਰੈਕਟਰ ਦੇ ਟਾਇਰਾਂ ਦੇ ਵਜਨ ਹੀ ਨਹੀਂ ਰਿਹਾ, ਟਾਇਰਾਂ ਦੇ ਵਜਨ ਹੀ ਨਹੀਂ ਰਿਹਾ ਟਰੈਕਟਰ ਦੇ। ਖੜ ਗਿਆ ਝੋਟਾ, ਹੁਣ ਤਾਂ ਟੋਚਨ ਪਾਉਣਾ ਹੀ ਪੈਣਾ। ਮੈਂ ਪਹਿਲਾਂ ਹੀ ਕਿਹਾ ਸੀ ਰਹਿੰਦੀ ਨਹੀਂ ਹੈਗੀ ਨਾ, ਤਾਰ ਲੋ ਕੱਲੀ ਕੱਲੀ ਕਰਕੇ। ਓਏ ਮੈਂ ਪਹਿਲਾਂ ਹੀ ਕਿਹਾ ਸੀ ਇਹਨੂੰ ਥੈਲਾ ਧਰਨ ਲੱਗੀ ਸੱਤੇ ਨੂੰ। ਓਏ ਇਹਨੂੰ ਕੀ ਕਰਾਂ ਸੱਤੇ, ਜਾਂਦੀ ਨਹੀਂ ਇਹ, ਸਿਰੇ ਨਹੀਂ ਜਾਂਦੀ। ਇੰਨੇ ਤਾਂ ਜੰਪ ਨੇ ਰਾਹ 'ਚ। ਤਾਰੋ ਇਹਨੂੰ, ਨਾਲ ਟਰਾਲੀ ਨਿਕਲ ਜੂ, ਸਖਾਲੀ ਮੂਰੇ ਵਜਨ ਆਜੂ। ਪਹਿਲਾਂ ਕਿਹਾ ਨਹੀਂ ਰੱਖਣ ਲੱਗੀ, ਜਦ ਤਾਂ ਮੰਨਦੇ ਨਹੀਂ ਹੁੰਦੇ। ਹੁਣ ਜਿਹੜੀ ਗੈਲ ਆਪਾਂ ਲਾਈ ਸੀ ਢਾਂਕ, ਉਤਾਰ ਕੇ ਮੂਰੇ ਕਰਾਈ ਆ। ਉਹ ਤਾਂ ਜਦ ਪਏ ਦੋ ਜੇ ਝੂਟੇ ਆਏ ਲਮਕਣ ਲੱਗ ਗਈ। ਦੇਖੋ ਟਰਾਲੀ ਦਾ ਕੀ ਬਣਾਤਾ। ਇਹ ਟਰਾਲੀ ਸਾਲੀ ਲਾਲ ਰਹਿੰਦੀ ਆ ਥੋੜੀ ਜੀ, ਤਾਂ ਕਰਕੇ ਟਰੈਕਟਰ ਦੇ ਟਾਇਰਾਂ ਤੇ ਵਜਨ ਨਹੀਂ ਆ ਸਲਿੱਪ ਮਾਰ ਕੇ। ਉਹ ਜਿਹੜੀ ਮਿੱਟੀ ਤੇ ਆ ਕੇ ਟਰਾਲੀ ਰੁਕ ਗਈ। ਚਲੋ ਚਲੋ, ਹਿੰਮਤ ਮਾਰੋ ਥੋੜੀ ਜੀ। ਹੜਸਾ
ਓ ਕਰ ਗਏ, ਓ ਕੱਟੇ ਕਰ ਗਏ।
ਬਸ।
ਕਿੱਧਰ ਨੂੰ ਜਾਣੇਗਾ? ਉਹ ਨਾਨਕ, ਰੀਲ ਬਣਾਈ ਇੱਧਰ, ਰੀਲ ਬਣਾਈ ਇੱਧਰ। ਚਾੜ ਦੂ ਟਰਾਲੀ ਕਿ ਨਾ? ਨਹੀਂ ਚੜਦਾ ਨਹੀਂ ਮੈਨੂੰ ਲੱਗਦਾ। ਚੜ ਗਈ, ਚੜ ਗਈ, ਚੜ ਗਈ। ਨਾ।
ਚੱਲ ਲੈਫਟ ਲਾ ਲਾ ਮਾੜੀ ਜੀ।
ਬੈਕ ਕਰਕੇ ਲੈਫਟ ਲਾ ਕੇ ਜਾਣਾ, ਡੈਕ ਲੱਗਦਾ ਨਾਲ।
ਡੱਕ ਜਮੀ
ਗਾੜੀ ਕਰਕੇ ਜਾਣ ਦੀ ਬਸ।
ਬੜਾ ਪਾ ਲੈਣੇ, ਉਹ ਪਾ ਲੈਣਾ ਦੂਆ।
ਚੱਲ ਚੱਲ, ਜਾਣ ਦੇ ਹੁਣ।
ਆ ਖੜ ਜਾ, ਉਹ ਟਰੈਕਟਰ ਲਿਆ, ਟਰੈਕਟਰ ਲਿਆ, ਟਰੈਕਟਰ ਲਿਆ ਉੱਪਰ ਦੀ।
ਰੋਕ ਲਿਆ।
ਖੜ ਜਾ, ਖੜ ਜਾ, ਖੜ ਜਾ, ਕਾਹਨੂੰ ਦਬਦੀ ਆ, ਝੋਲ ਮਾਰੂਗੀ ਟਰਾਲੀ। ਹੋਰ ਉਹੀ ਗੱਲ ਹੈ, ਟਕਾਈ ਨਾਲ ਉਹ ਟਰੈਕਟਰ ਪਾ ਲੈਣਾ, ਚਾੜ ਲੈਣਾ।
ਬਸ ਉਰੀ ਰੋਕ ਲਾ, ਉਰੀ ਚਾੜ ਦੇਣਗੇ, ਉਰੀ ਰੋਕ ਲਾ।
ਆਵੇ ਤਾਰ ਆਉਂਦੀ ਆ।
ਚਾੜ ਤਾਂ ਅਸੀਂ ਦਈਏ ਟਰਾਲੀ, ਚਾੜੀ ਤਾਂ ਨਹੀਂ ਵੀ ਪਲਟਣ ਦਾ ਖਤਰਾ ਥੋੜਾ ਜਿਹਾ ਕੈੜਾ ਕਰਕੇ।
ਇਹਦੇ ਛੱਤਰ ਬਹੁਤ ਪੈਂਦੇ ਨੇ ਬਾਅਦ ਚ, ਫਿਰ ਕਹਿੰਦੇ ਨੇ ਸਾਲੇ ਤੁਹਾਨੂੰ ਚਲਾਉਣਾ ਨਹੀਂ ਸੀ ਆਉਂਦਾ।
ਹਾਂ, ਵਿੱਚ ਬੰਦੇ ਕਹਿਣਗੇ ਵੀ ਚੜ ਜਾਂਦੀ, ਚਾੜਨ ਨੂੰ ਤਾਂ ਅਸੀਂ ਚਾੜ ਦਿੰਦੇ।
ਹੁਣ ਇਹਦਾ ਉੱਥੋਂ ਨੂੰ ਚਾੜ ਕੇ ਲਿਆਇਆ, ਇੱਕ ਤਾਂ ਐ ਟੇਢ ਪੈ ਜਾਂਦੀ ਆ, ਨਾਲ ਬਹੁਤ ਉੱਚੀ ਆ।
ਹਾਂ, ਕੁਛ ਇਹਦਾ ਬਿੱਡ ਦੇਖੋ ਤੁਹਾਨੂੰ ਬਾਹਰੇ ਨੂੰ ਆ, ਇਹਦਾ ਉੱਤੇ ਝੋਲ ਮਾਰਨੀਆਂ ਨੇ, ਟਰੈਕਟਰ ਪਾ ਕੇ ਹੀ ਚਾੜ ਦਿੰਨੇ ਆ ਨਾ। ਲੀਹਾ ਲੂਹਾ ਵੱਢਿਆ ਅਸੀਂ ਤਾਂ ਕਰਕੇ ਵੀ ਥੋੜਾ ਜਿਹਾ।
ਪੰਜ ਵਾਲੀ ਉਹ ਪਾਤੀ ਮੈਨੂੰ ਨਾ।
ਲਓ ਜੀ, ਇੰਨਾ ਕੁ ਕੰਮ ਤੇ।
ਆ ਠੀਕ ਨੇ ਹੁਣ ਬੋਰੀਆਂ?
ਐਨ ਓਕੇ ਨੇ, ਚੱਲ ਤੇਲ ਦੇਖ ਲਈਏ ਜੋ
ਲਓ ਵੀ ਆਹ ਮੁੰਡੇ ਮਿਲੇ ਨੇ ਆਪਾਂ ਨੂੰ। ਨਾਂ ਦੱਸੋ ਪਹਿਲਾਂ ਤਾਂ ਕੱਲੇ ਕੱਲੇ ਕਰਕੇ, ਕੀ ਆ, ਕੀ ਨਾਮ ਆ ਤੇਰਾ?
ਚਿਰੰਜੀਵ। ਪੱਕਾ ਪੱਕਾ ਚਿਰੰਜੀਵ ਆ।
ਕਿਹੜਾ ਪਿੰਡ ਆ?
ਖਨੌੜਾ ਹੀ ਆ। ਹਰਸਿਮਰਤ ਸਿੰਘ ਨਰਵਾਲ, ਪਿੰਡ ਖਨੌੜਾ ਹੈ ਵੀਰੇ। ਮਨਰੀਤ ਸਿੰਘ ਖਨੌੜਾ। ਕਸ਼ਮੀਰ ਸਿੰਘ ਖਨੌੜਾ। ਰਣਵੀਰ ਸਿੰਘ ਵੜੈਚ।
ਕਿਹੜਾ ਪਿੰਡ ਆ?
ਖਨੌੜਾ ਜੀ।
ਖਨੌੜਾ। ਖਨੌੜੇ ਦੇ ਮੁੰਡੇ ਮਿਲੇ ਆ।
ਖਨੌੜਾ ਗੈਂਗ ਹੈ ਵੀਰੇ।
ਲਓ ਜੀ, ਤੇ ਉਧਰ ਬਾਈ ਜੀ ਵੀ ਮਿਲੇ ਆ। ਠੀਕ ਆ, ਖੁਸ਼ ਹੋ ਹੁਣ? ਲਓ ਵੀ
ਆ ਬੰਦ ਰੇ ਇੱਕ ਵਾਰੀ।
ਮੋਟਾ ਖੁਸ਼ ਕਿੰਨਾ ਹੋਇਆ। ਓ ਰਾਹ ਪੱਟਿਆ ਜਾਊ, ਰੋਕ ਲੈ ਰੋਕ ਲੈ ਰੋਕ ਲੈ,
ਹੁਣ ਚੱਲ ਫਿਰ, ਚੱਲ ਹੁਣ ਲਾ ਲਾ, ਹੁਣ ਲਾ ਲਾ ਲੈਫਟ ਜੇ ਨਹੀਂ ਲਾਉਣੀ ਆ।
ਬਰਾਬਰ ਕਰ ਲੈ ਲਿਫਟ, ਲਿਫਟ ਥੋੜੀ ਡਾਊਨ ਕਰ, ਥੋੜੀ ਡਾਊਨ ਕਰ, ਖੜ ਜਾ
ਚੱਲ
ਸੱਤੇ, ਤੂੰ ਥੋੜਾ ਪਿੱਛੇ ਹੋ ਜਾ। ਹੁਣ ਲਿਫਟ ਸਹੀ ਕਰਾ ਲਾ।
ਬਸ ਓਏ ਰਹਿਣ ਦੋ, ਉਹ ਟਾਇਰ ਘਸੀ ਜਾਂਦੇ ਨੇ।
ਚੱਲ ਖੜ ਜਾ ਖੜ ਜਾ।
ਬੈਠੀ ਮਾੜਾ ਜਿਹਾ ਤੂੰ, ਤੂੰ ਬੈਠੀ। ਖੜ ਜਾ, ਬੈਠੀ ਮਾੜਾ ਜਿਹਾ ਤੂੰ ਯਾਰ, ਕਾਹਨੂੰ ਔਖਾ ਫੇਰ ਕਰੂਗਾ। ਓਏ ਇੱਧਰ ਕਰ ਲੋ।
ਚੱਲ ਬਸ ਕਰੋ ਓਏ।
ਬਸ ਬਸ ਬਸ, ਬਹੁਤ ਹੋ ਗਿਆ।
ਬਸ ਓਏ।